ਨੌਜਵਾਨ ਜੋ ਆਪਣੇ ਆਪਣੇ ਇਸ਼ਤਿਹਾਰਾਂ ਵਿੱਚ ਦੱਸ ਰਹੇ ਨੇ, ਲਾਹਨਤਾਂ ਪਾ ਰਹੇ ਨੇ ਕੁਝ ਫਿਲਮ ਸਟਾਰਾਂ ਨੂੰ ਜੋ ਇਸ ਸੰਘਰਸ਼ ਨੂੰ ਕੋਈ ਹੋਰ ਰੰਗ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਐਮਐਸਪੀ ਦੇ ਮੁੱਦੇ ਤੇ ਤੇ ਬਾਕੀ ਬਿਜਲੀ ਦੇ ਬਿੱਲਾਂ ਤੇ ਸਾਰੀਆਂ ਹੀ ਜੋ ਪੰਜਾਬ ਦੀਆਂ ਮੰਗਾਂ ਨੇ। ਇਹ ਇੱਕ ਕਾਰਟੂਨ ਹੈ ਜੋ ਦਿਖਾਇਆ ਜਾ ਰਿਹਾ ਹੈ ਵੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੀ ਏਕਤਾ ਦੀ ਤਾਕਤ ਦਿਖਾ ਰਹੇ ਨੇ। ਇਹ ਸਲੋਗਨ ਹੈ, ਬਹੁਤ ਇੰਪੋਰਟੈਂਟ ਹੈ। ਜਿਸ ਤਰ੍ਹਾਂ ਕਿ ਇਹਨਾਂ ਨੂੰ ਕਿਹਾ ਜਾ ਰਿਹਾ ਸੀ ਵੀ ਇਹ ਸਾਰੇ ਟੈਰਰਿਸਟ ਨੇ ਜੋ ਆਏ ਨੇ ਉੱਥੋਂ, ਇਹਨਾਂ 'ਚੋਂ ਕੋਈ ਬਾਰਡਰ ਪਾਰੋਂ ਨਹੀਂ ਆਇਆ, ਇਹ ਆਪਣੇ ਹੀ ਬਸ਼ਿੰਦੇ ਨੇ, ਆਪਣੇ ਮੁਲਕ ਦੇ ਬਸ਼ਿੰਦੇ ਨੇ, ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਨੇ। ਇਹ ਬਿਲਕੁਲ ਝੂਠ ਹੈ। ਨਾ ਇਹਨਾਂ 'ਚੋਂ ਕੋਈ ਟੈਰਰਿਸਟ ਹੈ, ਨਾ ਖਾਲਿਸਤਾਨੀ ਹੈ, ਨਾ ਕੋਈ ਹੋਰ ਅੱਤਵਾਦੀ ਹੈ, ਨਾ ਕੋਈ ਕਸ਼ਮੀਰੀ ਹੈ। ਇਹ ਸਭ ਆਪਦੇ ਹੱਕਾਂ ਦੀ ਲੜਾਈ ਲੜ ਰਹੇ ਨੇ ਔਰ ਨੌਜਵਾਨ ਨੇ ਖੜੇ ਨੇ। ਇਹਨਾਂ ਦੇ ਆਪਦੇ ਪ- ਪਰਿਵਾਰ ਨੇ ਜੋ ਖੇਤੀ 'ਚ ਨੇ, ਇਹ ਆਪ ਪੜ੍ਹਦੇ ਨੇ, ਲਿਖਦੇ ਨੇ। ਕੁਝ ਵੀਰ ਆਪ ਖੇਤੀ ਵੀ ਕਰਦੇ ਹੋਣਗੇ, ਕਿਉਂਕਿ ਪੰਜਾਬ ਵਿੱਚ ਕੋਈ ਜ਼ਿਆਦਾ ਨੌਕਰੀਆਂ ਤਾਂ ਹੈ ਨਹੀਂ, ਨਾ ਕੋਈ ਵੱਡੀ ਇੰਡਸਟਰੀ ਸਰਕਾਰ ਨੇ ਕਦੇ ਲਾਈ ਹੈ। ਬਿਜਲੀ ਮਹਿੰਗੀ, ਤੇਲ ਮਹਿੰਗਾ, ਕਿਸਾਨੀ ਤੇ ਸਾਰੀ ਮਾਰ ਹੈ ਪੰਜਾਬ 'ਚ। ਜਗ੍ਹਾ ਜਗ੍ਹਾ ਬੋਰਡ ਲੱਗੇ ਹੁੰਦੇ ਨੇ ਕਿਸ ਪੰਜਾਬ ਵੜਨ ਤੋਂ ਪਹਿਲਾਂ, ਸਸਤਾ ਡੀਜ਼ਲ, ਸਸਤੀ ਸ਼ਰਾਬ ਤੇ ਸਸਤਾ ਸਭ ਕੁਝ। ਪੰਜਾਬ 'ਚ ਹਰੇਕ ਚੀਜ਼ ਮਹਿੰਗੀ ਰੱਖੀ ਜਾਂਦੀ ਹੈ, ਬਿਜਲੀ ਵੀ ਬਹੁਤ ਮਹਿੰਗੀ ਹੈ ਤੇ ਕਿਸਾਨੀ ਦਿਨੋਂ ਦਿਨ ਥੱਲੇ ਜਾ ਰਹੀ ਹੈ। ਅਖੀਰ ਪਾਣੀ ਨੱਕ ਤੋਂ ਉੱਤੇ ਲੰਘ ਚੁੱਕਿਆ ਤੇ ਅੱਜ ਇਹ ਲੋਕ ਸੜਕਾਂ ਤੇ ਨੇ। ਜਦੋਂ ਨਹੀਂ ਸੁਣੀ ਸੜਕਾਂ ਤੇ ਆਉਣ ਤੇ ਅੱਜ ਇਹ ਲੋਕ ਦਿੱਲੀ ਦੇ ਬਾਰਡਰ ਤੇ ਤੁਹਾਡੇ ਦਰਵਾਜ਼ੇ ਤੇ ਦਸਤਕ ਦੇ ਰਹੇ ਨੇ ਕਿ ਖੋਲ੍ਹੋ ਦਰਵਾਜ਼ਾ ਤੇ ਸਾਡੀਆਂ ਮੰਗਾਂ ਸੁਣੋ। ਇਹ ਤਿਆਰ ਹੋ ਕੇ ਆਏ ਨੇ ਇੱਕ ਲੰਬੀ ਲੜਾਈ ਲੜਨ ਲਈ, ਸਭ ਤਰ੍ਹਾਂ ਤੋਂ ਤਿਆਰੀ ਹੈ। ਔਰ ਜੇ ਸਰਕਾਰ ਇਹਨਾਂ ਦੀਆਂ ਗੱਲਾਂ ਨਹੀਂ ਮੰਨੂਗੀ, ਜ਼ਰੂਰ ਇਹ ਸੰਘਰਸ਼ ਲੰਬਾ ਜਾਵੇਗਾ। ਕਿਸਾਨ ਤਾਂ ਅੱਜ ਤਿਆਰੀ ਕਰਕੇ ਆਏ ਨੇ, ਰਾਸ਼ਨ ਪਾਣੀ ਲੈ ਕੇ ਆਏ ਨੇ, ਆਪਦਾ ਰਾਸ਼ਨ ਵੀ ਨਹੀਂ, ਲੰਘਣ ਵਾਲਿਆਂ ਨੂੰ, ਆਉਣ ਜਾਣ ਵਾਲਿਆਂ ਨੂੰ ਸਭ ਨੂੰ ਰੋਟੀ ਪਾਣੀ ਵੀ ਛਕਾ ਰਹੇ ਨੇ। ਇਸ ਕਰਕੇ ਕਿਸਾਨਾਂ ਦੀਆਂ ਮੰਗਾਂ ਸਰਕਾਰ ਜੇ ਸੁਣਦੀ ਹੋਵੇ ਤਾਂ ਸੁਣੇ, ਮੰਗਾਂ ਜਾਇਜ਼ ਨੇ, ਇਹਨਾਂ ਤੇ ਧਿਆਨ ਦੇਵੋ ਤਾਂ ਜੋ ਇਹ ਯੂਥ ਭਟਕਣ ਤੋਂ ਰੁਕੇ ਤੇ ਕਿਸਾਨੀ ਬਿਹਤਰ ਹੋਵੇ ਤੇ ਇੱਕ ਲਾਹੇਵੰਦ ਕਿੱਤਾ ਜੋ ਹੈ ਜੋ ਖੇਤੀ ਬਣੇ। ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕੁੰਡਲੀ ਬਾਰਡਰ ਤੋਂ ਲਾਈਵ ਤਸਵੀਰਾਂ, ਲਾਈਵ ਵੀਡੀਓ, DisccoverPlus ਜੋ ਦਿਖਾਉਂਦਾ ਹੈ ਸੱਚ ਤੇ ਬੋਲਦਾ ਹੈ ਸੱਚ।